ਸਭ ਤੋਂ ਪਹਿਲਾਂ ਮੈਂ ਸੁਣਨਾ ਸਾਡੇ ਲੋਕ ਤੇ ਤੁਹਾਡਾ ਸਵਾਗਤ ਤੁਸੀਂ ਦੇਖ ਰਹੇ ਹੋ ਗਲੋਬਲ ਨਿਊਜ਼ ਰੁੱਕਰਦੇ ਹਾਂ ਪਹਿਲੀ ਖਬਰ ਵੱਲ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਬੜਿੰਗ ਨੇ ਸਾਫ ਦਾ ਕ੍ਰਿਕਟਰ ਅਤੇ ਕਾਂਗਰਸੀ ਨੇਤਾ ਨਵਜੋਤ ਸਿੱਧੂ ਦੀ ਪਤਨੀ ਡਾਕਟਰ ਨਵਜੋਤ ਕੌਰ ਨੂੰ ਪਾਰਟੀ ਤੋਂ ਮੁਅਤਲ ਕਰ ਦਿੱਤਾ ਮੁੱਖ ਮੰਤਰੀ ਔ ਦੇ ਲਈ 500 ਕਰੋੜ ਰੁਪਏ ਦੇਣ ਵਾਰੇ ਨਵਜੋਤ ਕੌਰ ਦੇ ਬਿਆਨ ਨੇ ਪਹਿਲਾਂ ਹੀ ਪਾਰਟੀ ਅੰਦਰ ਹਲਚਲ ਮਚਾ ਦਿੱਤੀ ਸੀ ਇਸ ਤੋਂ ਬਾਅਦ ਨਵਜੋਤ ਕੌਰ ਨੇ ਸੋਮਵਾਰ ਨੂੰ ਇੱਕ ਮੀਡੀਆ ਚੈਨਲ ਤੇ ਕਿਹਾ ਕਿ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਬੜਿੰਗ ਨੇ ਕਾਉਂਸਲਰ ਦੀਆਂ ਟਿਕਟਾਂ 5 ਕਰੋੜ ਰੁਪਏ ਵਿੱਚ ਵੇਚੀਆਂ ਨੇ ਅਮਰਿੰਦਰ ਰਾਜਾ ਬੜਿੰਗ ਚਰਨਜੀਤ ਚੰਨੀ ਸੁਖਜਿੰਦਰ ਰੰਦਾਵਾ ਤੇ ਪ੍ਰਤਾਪ ਸਿੰਘ ਬਾਜਵਾ ਮੁੱਖ ਮੰਤਰੀ ਬਣਨਾ ਚਾਹੁੰਦੇ ਨੂੰ ਤਬਾਹ ਕਰਨ ਲਈ ਕੰਮ ਕਰ ਰਹੇ ਨੇ। ਦੇਰ ਸ਼ਾਮ ਕਾਂਗਰਸ ਪ੍ਰਧਾਨ ਨੇ ਨਵਜੋਤ ਕੌਰ ਨੂੰ ਮੋਡਲੀ ਮੈਂਬਰਸ਼ਿਪ ਤੋਂ ਮੁਅਤਲ ਕਰਨ ਦੇ ਫੈਸਲੇ ਦਾ ਐਲਾਨ ਕੀਤਾ। ਨਵਜੋਤ ਕੌਰ ਸਿੱਧੂ ਦੇ ਜਵਾਬ ਵਿੱਚ ਸਾਬਕਾ ਉਪ ਮੁੱਖ ਮੰਤਰੀ ਅਤੇ ਸੰਸਦ ਮੈਂਬਰ ਸੁਖਜਿੰਦਰ ਰੰਦਾਵਾ ਸਿੱਧੂ ਦੇ ਪਿਤਾ ਕੋਲ ਪਹੁੰਚੇ। ਉਹਨਾਂ ਨੇ ਨਵਜੋਤ ਕੌਰ ਨੂੰ ਪੁੱਛਿਆ ਕਿ ਉਹਨਾਂ ਦੇ ਪਤੀ ਨੇ ਕਾਂਗਰਸ ਸਰਕਾਰ ਵਿੱਚ ਨੰਬਰ 2 ਮੰਤਰੀ ਬਣਨ ਲਈ ਕਿੰਨੇ ਪੈਸੇ ਦਿੱਤੇ ਅਤੇ ਪੰਜਾਬ ਕਾਂਗਰਸ ਪ੍ਰਧਾਨ ਬਣਨ ਲਈ ਉਹਨਾਂ ਨੇ ਕਿੰਨੇ ਪੈਸੇ ਦਿੱਤੇ। ਰੰਦਾਵਾ ਨੇ ਕਹਿ ਆ ਕਿ ਕਾਂਗਰਸ ਪਾਰਟੀ ਨੂੰ ਕਿਸੇ ਹੋਰ ਤੋਂ ਨਹੀਂ ਸਗੋ ਇਨ੍ਹਾਂ ਵਰਗੇ ਲੋਕਾਂ ਤੋਂ ਖਤਰਾ ਹੈ ਕਾਂਗਰਸੀ ਵਰਕਰਾਂ ਨੇ 3. ਤੱਕ ਦਮਨ ਸਹਿਨਕਤਾ ਅਤੇ ਹੁਣ ਜਦੋਂ ਚੋਣਾ ਨੇੜੇ ਹਨ ਉਹ ਅਜਿਹਾ ਬਿਆਨ ਦੇ ਰਹੇ ਨੇ ਵਿਰੋਧੀ ਪਾਰਟੀਆਂ ਆਪ ਅਤੇ ਭਾਜਪਾ ਕਾਂਗਰਸ ਪਾਰਟੀ ਦੇ ਅੰਦਰ ਚੱਲ ਰਹੇ ਅੰਦਰੂਨੀ ਝਗੜੇ ਦਾ ਆਨੰਦ ਮਾਣ ਰਹੀ ਹੈ ਨਾ ਉਹਨਾਂ ਦਾ ਕਹਿਣਾ ਕਿ ਇਸ ਨਾਲ ਕਾਂਗਰਸ ਸੰਗਠਨ ਦੇ ਅੰਦਰ ਪਿਛਤਾਚਾਰ ਦਾ ਪਰਦਾ ਫਾਸ਼ ਹੋਇਆ ਪੰਜਾਬ ਦੇ 8 ਜ਼ਿਲ੍ਹਿਆਂ 'ਚ ਅੱਜ ਕੋਲਡ ਵੇਵ ਸੀਤ ਲਹਿਰ ਦਾ ਅਲਰਟ ਮੌਸਮ ਵਿਗਿਆਨ ਕੇਂਦਰ ਵੱਲੋਂ ਜਾਰੀ ਕੀਤਾ ਗਿਆ ਫਾਜ਼ਿਲਕਾ ਮੁਕਸਰ ਸਾਹਿਬ ਬਠਿੰਡਾ ਫਰੀਦਕੋਟ ਜਲੰਧਰ ਮੋਗਾ ਮਾਨਸਾ ਤੇ ਫਿਰੋਜ਼ਪੁਰ 'ਚ ਸੀਤ ਲਹਿਰ ਦਾ ਅਲਰਟ ਜਾਰੀ ਕੀਤਾ ਗਿਆ ਇਸ ਦੇ ਨਾਲ ਹੀ ਪੰਜਾਬ ਦਾ ਮੌਸਮ ਅੱਜ ਖੁਸ਼ਕ ਰਹੇਗਾ ਮੌਸਮ ਵਿਗਿਆਨ ਕੇਂਦਰ ਵੱਲੋਂ ਬਾਰਿਸ਼ ਨੂੰ ਲੈ ਕੇ ਕੋਈ ਚੇਤਾਵਨੀ ਨਹੀਂ ਦਿੱਤੀ ਗਈ ਹੈ ਇਸ ਪੂਰੇ ਹਫ਼ਤੇ ਹੀ ਮੌਸਮ ਖੁਸ਼ਕ ਰਹੇਗਾ ਉਥੇ ਤਾਪਮਾਨ ਦੀ ਗੱਲ ਕਰੀਏ ਤਾਂ ਬੀਤੇ 24 ਘੰਟਿਆਂ 'ਚ ਔਸਤ ਘੱਟੋ ਘੱਟ ਤਾਪਮਾਨ 'ਚ 0.8 ਡਿਗਰੀ ਦਾ ਵਾਧਾ ਦੇਖਿਆ ਗਿਆ ਹਾਲਾਂਕਿ ਆਮ ਦੇ ਕਰ ਗਿਆ ਜਿੱਥੇ ਘੱਟੋ ਘੱਟ ਤਾਪਮਨ 4.5 ਡਿਗਰੀ ਦਰਜ ਕੀਤਾ ਗਿਆ। ਅੰਮ੍ਰਿਤਸਰ ਦਾ ਘੱਟੋ ਘੱਟ ਤਾਪਮਨ 6.2 ਡਿਗਰੀ, ਲੁਧਿਆਣਾ ਦਾ 9.0 ਡਿਗਰੀ, ਪਟਿਆਲਾ ਦਾ 9.2 ਡਿਗਰੀ, ਪਠਾਨਕੋਟ ਦਾ 6.5 ਡਿਗਰੀ, ਬੱਲੋਂਵਾਲ, ਚੌਂਕੜੀ, ਐਸਬੀਐਸ ਨਗਰ ਦਾ 7.4 ਡਿਗਰੀ, ਫਿਰੋਜ਼ਪੁਰ ਦਾ 7.5 ਡਿਗਰੀ, ਹੁਸ਼ਿਆਰਪੁਰ ਦਾ 5.8 ਡਿਗਰੀ, ਮਾਨਸਾ ਦਾ 9.8 ਡਿਗਰੀ, ਪਾਖੜਾ ਡੈਮ, ਰੂਪਨਗਰ ਦਾ 8.8 ਡਿਗਰੀ ਤੇ ਸ਼੍ਰੀਨੰਦਪੁਰ ਸਾਹਿਬ ਰੂਪਨਗਰ ਦਾ 10.0 ਡਿਗਰੀ ਦਰਜ ਕੀਤਾ ਗਿਆ। ਚੰਡੀਗੜ੍ਹ ਸ਼ਹਿਰ ਦਾ ਘੱ 9 ਡਿਗਰੀ ਤੇ ਚੰਡੀਗੜ੍ਹ 에어ਪੋਰਟ ਦਾ ਘੱਟੋ ਘੱਟ ਤਾਪਮਨ 8.6 ਡਿਗਰੀ ਦਰਜ ਕੀਤਾ ਗਿਆ ਪੰਜਾਬ 'ਚ ਪ੍ਰਦੂਸ਼ਣ ਦੇ ਪੱਧਰ 'ਚ ਥੋੜਾ ਸੁਧਾਰ ਹੋਇਆ ਅਮਾਦਮੀ ਪਾਰਟੀ ਆਪ ਦੇ ਸੰਸਦ ਮੈਂਬਰ ਮਲਵਿੰਦਰ ਸਿੰਘ ਕੰਗ ਨੇ ਸੰਸਦ ਵਿੱਚ ਬੋਲਦਿਆਂ ਮੌਜੂਦਾ ਸਰਕਾਰ ਤੇ ਗੰਭੀਰ ਦੋਸ਼ ਲਗਾਏ ਉਹਨਾਂ ਨੇ ਕਹਾਂ ਕਿ ਜਿੱਥੇ ਇਹਨਾਂ ਦੀ ਸਰਕਾਰ ਨਹੀਂ ਬਣ ਰਹੀ ਉੱਥੇ ਪੰਜਾਬ ਵਰਗੇ ਸੂਬਿਆਂ ਵਿੱਚ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ ਮਲਵਿੰਦਰ ਕੰਗ ਨੇ ਜ਼ੋਰ ਦੇ ਕੇ ਕਿਹਾ ਕਿ ਉਹ ਸੂਬਾ ਜਿਸ ਨੇ ਦੇਸ਼ ਲਈ ਸਭ ਤੋਂ ਵੱਧ ਸ਼ਹਾਦਤ ਦਿੱਤੀ ਹੈ ਉਸ ਦੀ ਰਾਜਧਾਨੀ ਖੋਣ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ ਉਹਨਾਂ ਨੇ ਦੱਸਿਆ ਕਿ ਸਭ ਤੋਂ ਵੱਧ ਕੁਰਬਾਨੀਆਂ ਤੇ ਵੰਡ ਪੱਛਮੀ ਬੰਗਾਲ ਜਾਂ ਪੰਜਾਬ ਦਾ ਹੋਇਆ ਸੀ ਅਤੇ ਲੱਖਾਂ ਲੋਕ ਮਾਈਗ੍ਰੇਟ ਹੋਏ ਕੰਗ ਨੇ ਕਿਹਾ ਕਿ ਪੰਜਾਬ ਦਾ ਵਟਵਾਰਾ ਸਿਰਫ ਦੇਸ਼ ਦੀ ਆਜ਼ਾਦੀ ਸਮੇਂ ਨਹੀਂ ਹੋਇਆ ਸਗੋਂ ਉਸ ਤੋ ਖੋਲਿਆ ਗਿਆ ਕਾਂਗਰਸ ਸੰਸਦ ਵਿੱਚ ਬੰਦੇ ਮਾਤਰਮ ਤੇ ਚੱਲ ਰਹੀ ਚਰਚਾ ਦੇ ਮਕਸਦ ਤੇ ਸਵਾਲ ਉਠਾਏ ਉਹਨਾਂ ਨੂੰ ਲੱਗਦਾ ਹੈ ਕਿ ਇਸ ਚਰਚਾ ਦਾ ਮਕਸਦ ਸਿਰਫ ਆਉਣ ਵਾਲੀਆਂ ਚੋਣਾਂ ਲਈ ਸਮਾਜ ਨੂੰ ਵੰਡਣਾ ਉਹਨਾਂ ਨੇ ਸਰਕਾਰ ਨੂੰ ਕਿਹਾ ਕਿ ਵੋਟ ਬੈਂਕ ਦੀ ਰਾਜਨੀਤੀ ਤੋਂ ਗੁਰੇਜ਼ ਕਰਨਾ ਚਾਹੀਦਾ ਸੀ ਉਹਨਾਂ ਨੇ ਕਿਹਾ ਕਿ ਅੱਜ ਜ਼ਰੂਰਤ ਹੈ ਕਿ ਇਸ ਗੱਲ ਤੇ ਆਤਮ ਚਿੰਤਨ ਤੇ ਮੰਥਨ ਕੀਤਾ ਜਾਂਦਾ ਹੈ ਕਿ ਕੀ ਮੌਜੂਦਾ ਸਰਕਾਰ ਬੰਦੇ ਮਾਤਰਮ ਗੀਤ ਦੀ ਅਸਲੀ ਸਪਿਰਟ ਤੇ ਪੈਰਾ ਦੇ ਰਹੀ ਸੀ ਜਾਂ ਨਹੀਂ ਉਹਨਾਂ ਮੁਤਾਬਿਕ ਮੌਜੂਦਾ ਸਮੇਂ ਵਿੱਚ ਮਹਿਸੂਸ ਹੁੰਦਾ ਹੈ ਕਿ ਦੇਸ਼ ਵਿੱਚ ਕਟਗਿੰਤਿਆਂ ਦੇ ਹੱਕਾਂ ਨੂੰ ਕੁਚਲਿਆ ਜਾ ਰਿਹਾ ਹੈ ਯੂਕਰੇਨ ਦੇ ਰਾਸ਼ਟਰਪਤੀ ਜ਼ੇਲੇਸਕੀ ਨੇ ਸੋਮਵਾਰ ਨੂੰ ਲੰਡਨ 'ਚ ਫ੍ਰਾਂਸੀਸੀ, ਜਰਮਨ ਅਤੇ ਬ੍ਰਿਟਿਸ਼ ਨੇਤਾਵਾਂ ਨਾਲ ਮੁਲਾਕਾਤ ਕੀਤੀ। ਕੀਵ ਦੇ ਯੂਰਪੀ ਸਹਿਯੋਗੀਆਂ ਨੇ ਇਸ ਨੂੰ ਯੂਕਰੇਨ 'ਚ ਰੂਸ-ਯੂਕਰੇਨ ਜੰਗ ਨੂੰ ਖਤਮ ਕਰਵਾਉਣ ਲਈ ਅਮਰੀਕਾ ਦੀ ਅਗਵਾਈ ਵਾਲੇ ਯਤਨਾਂ 'ਚ ਨਿਰਣਾਇਕ ਸਮਾਂ ਦੱਸਿਆ। ਅਮਰੀਕੀ ਰਾਸ਼ਟਰਪਤੀ ਟਰੰਪ ਦੀ ਵੱਧਦੀ ਬੇਸਬਰੀ ਵਿਚਾਲੇ ਯੂਕਰੇਨ ਦਾ ਹੱਥ ਮਜ਼ਬੂਤ ਕਰਨ ਦੀ ਕੋਸ਼ਿਸ਼ ਲਈ ਪ੍ਰਧਾਨ ਮੰਤਰੀ ਕੀਰ ਸਟਾਰਮਰ ਨੇ ਬ੍ਰਿਟਿਸ਼ ਨੇਤਾ ਦੇ 10 ਡੋਨਿੰਗ ਸਟਰੀਟ ਸਥਿਤ ਰਿਹਾਇਸ਼ ਤੇ ਜ਼ੇਲੇਸਕੀ, ਫ੍ਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋ ਅਤੇ ਜਰਮਨ ਚ ਆਲ ਮੁਲਾਕਾਤ ਕੀਤੇ ਇਸ ਤੋਂ ਪਹਿਲਾਂ ਅਮਰੀਕੀ ਰਾਸ਼ਟਰਪਤੀ ਟਰੰਪ ਪੱਤਰਕਾਰਾਂ ਨਾਲ ਗੱਲਬਾਤ 'ਚ ਜੇਲੇਸਕੀ ਤੋਂ ਨਿਰਾਸ਼ ਦਿਖਾਈ ਦਿੱਤੇ ਤੇ ਉਹਨਾਂ ਦਾਅਵਾ ਕੀਤਾ ਕਿ ਯੂਕਰੇਨੀ ਨੇਤਾ ਨੇ ਅਜੇ ਤੱਕ ਪ੍ਰਸਤਾਵ ਨਹੀਂ ਪੜਿਆ। ਵਾਸ਼ਿੰਗਟਨ ਵਿੱਚ ਕੈਨੇਡੀਅਨ ਸੈਂਟਰ ਆਨਰਸ 'ਚ ਸ਼ਾਮਲ ਹੋਣ ਤੋਂ ਪਹਿਲਾਂ ਟਰੰਪ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਰੂਸ ਨੂੰ ਇਸ ਤੋਂ ਕੋਈ ਸਮੱਸਿਆ ਨਹੀਂ ਹੈ ਪਰ ਇਹ ਪੱਕਾ ਨਹੀਂ ਹੈ ਕਿ ਜੇਲੇਸਕੀ ਨੂੰ ਇਹ ਸਹੀ ਲੱਗੇ। ਉਹਨਾਂ ਦੀ ਟੀਮ ਨੂੰ ਇਹ ਪਸੰਦ ਹੈ ਪਰ ਉਹਨਾਂ ਨੇ ਇਸ ਨੂੰ ਪੜਿਆ ਨਹੀਂ ਹੈ। ਸੋਮਵਾਰ ਦੇਰ ਰਾਤ ਉੱਤਰੀ ਜਾਪਾਨ ਵਿੱਚ 7.5 ਤੀਬਰਤਾ ਦਾ ਜਬਰਦਸਤ ਪੁਚਾਲ ਹੈ ਜਿਸ ਨਾਲ ਵਿਆਪਕ ਦਹਿਸ਼ਤ ਫੈਲ ਗਈ ਪੁਚਾਲ ਤੋਂ ਬਾਅਦ ਕਈ ਤਟਵਰਤੀ ਖੇਤਰਾਂ ਵਿੱਚ 70 ਸੈਂਟੀਮੀਟਰ ਤੱਕ ਦੀਆਂ ਸੁਨਾਮੀ ਲਹਿਰਾਂ ਦਰਜ ਕੀਤੀਆਂ ਗਈਆਂ ਸਰਕਾਰੀ ਏਜੰਸੀਆਂ ਮੁਤਾਬਕ ਹੁਣ ਤੱਕ 23 ਲੋਕਾਂ ਦੇ ਜ਼ਖਮੀ ਹੋਣ ਦੀ ਪੁਸ਼ਟੀ ਹੋਈ ਹੈ ਪੁਚਾਲ ਰਾਤ 11:15 ਤੇ ਜਾਪਾਨ ਦੇ ਸਮੇਂ ਆਇਆ ਇਸ ਦਾ ਕੇਂਦਰ ਉੱਤਰੀ ਹੋਂਸ਼ੂ ਵਿੱਚ ਆਮਰੀ ਦੇ ਤੱਟ ਤੋਂ ਲਗਭਗ 80 ਕਿਲੋਮੀਟਰ ਦੂਰ ਸੀ ਇਸ ਤੋਂ ਬਾਅਦ ਛੋਟੀਆਂ ਸੁਨਾਮੀ ਲਹਿਰਾਂ ਕਈ ਤਟਵਰਤੀ ਸ਼ਹਿਰਾਂ ਤੱਕ ਪਹੁੰਚੀਆਂ ਇਹ ਬਾਤ ਹੈ ਪ੍ਰੀਫੈਕਚਰ ਦੇ ਕੁੰਜੀ ਬੰਦਰਗਾਹ ਤੇ 70 ਸੈਂਟੀਮੀਟਰ ਤੱਕ ਦੀਆਂ ਲਹਿਰਾਂ ਰਿਕਾਰਡ ਕੀਤੀਆਂ ਗਈਆਂ ਹੋਰ ਕਿਤਰਾ ਵਿੱਚ 50 ਸੈਂਟੀਮੀਟਰ ਤੱਕ ਦੀਆਂ ਲਹਿਰਾਂ ਦਾ ਨੁਪੂਰ ਹੋਇਆ ਜਾਪਾਨ ਮੌਸਮ ਵਿਗਿਆਨ ਆਈਐਨਸੀ ਨੇ ਸ਼ੁਰੂ ਵਿੱਚ ਚੇਤਾਵਨੀ ਦਿੱਤੀ ਸੀ ਕਿ ਕੁਝ ਖੇਤਰਾਂ ਵਿੱਚ 3 ਮੀਟਰ ਤੱਕ ਦੀਆਂ ਲਹਿਰਾਂ ਆ ਸਕਦੀਆਂ ਨੇ ਸਰਕਾਰੀ ਅੰਕੜਿਆਂ ਮੁਤਾਬਕ ਹੁਣ ਤੱਕ ਘੱਟੋ ਘੱਟ 23 ਲੋਕ ਜ਼ਖਮੀ ਹੋਏ ਨੇ ਕਈ ਡਿੱਗਣ ਵਾਲੀਆਂ ਚੀਜ਼ਾਂ ਨਾਲ ਟਕਰਾ ਗਏ ਅਮਰੀਕੀ ਰਾਸ਼ਟਰਪਤੀ 트럼ਪ ਟੈਰਿਫ ਦੇ ਮੁੱਦੇ ਤੇ ਭਾਰਤ ਨੂੰ ਇੱਕ ਹੋਰ ਝਟਕਾ ਦੇ ਸਕਦੇ ਨੇ 트럼ਪ ਭਾਰਤੀ ਚੌਲਾਂ ਤੇ ਨਵੇਂ ਟੈਰਿਫ ਲਗਾਉਣ ਤੇ ਵਿਚਾਰ ਕਰ ਰਹੇ ਨੇ ਉਹਨਾਂ ਨੇ ਆਪਣੇ ਕਿਸਾਨਾਂ ਦੀਆਂ ਸ਼ਿਕਾਇਤਾਂ ਦੇ ਜਵਾਬ ਵਿੱਚ ਇੱਕ ਫੈਸਲੇ ਦਾ ਸੰਕੇਤ ਦਿੱਤਾ ਅਮਰੀਕੀ ਕਿਸਾਨਾਂ ਦੁਆਰਾ ਡੰਪਿੰਗ ਦੇ ਦੋਸ਼ਾਂ ਬਾਰੇ 트럼ਪ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਉਹਨਾਂ ਦਾਅਵਿਆਂ ਦੀ ਜਾਂਚ ਕਰੇਗੀ ਕਿ ਕਈ ਦੇਸ਼ ਘੱਟ ਕੀਮਤ ਵਾਲੇ ਚੌਲ ਅਮਰੀਕੀ ਬਾਜ਼ਾਰ ਵਿੱਚ ਡੰਪ ਕਰ ਰਹੇ ਨੇ ਬਲੂਮਬਰਗ ਅਨੁਸਾਰ 트럼ਪ ਨੇ ਸੰਕੇਤ ਦਿੱਤਾ ਕਿ ਉਹਨਾਂ ਦਾ ਪ੍ਰਸ਼ਾਸਨ ਖੇਤੀਬਾੜੀ ਆਯਾਤ ਤੇ ਨਵੇਂ ਟੈਰਿਫ ਲਗਾਉਣ ਤੇ ਵਿਚਾਰ ਕਰੇਗਾ ਖਾਸ ਤੌਰ ਤੇ ਕੈਨੇਡੀਅਨ ਖਾਦ ਅਤੇ ਭਾਰਤੀ ਚ ਨੇ ਕਿਸਾਨ ਸ਼ਿਕਾਇਤ ਕਰਦੇ ਨੇ ਕਿ ਸਸਤੇ ਵਿਦੇਸ਼ੀ ਸਮਾਨ ਉਹਨਾਂ ਨੂੰ ਨੁਕਸਾਨ ਪਹੁੰਚਾ ਰਹੇ ਨੇ 트럼ਪ ਨੇ ਅਮਰੀਕੀ ਕਿਸਾਨਾਂ ਲਈ 12 ਬਿਲੀਅਨ ਡਾਲਰ ਦੇ ਵੇਲ ਆਊਟ ਪੈਕੇਜ ਦਾ ਐਲਾਨ ਕੀਤਾ ਅਮਰੀਕੀ ਕਿਸਾਨਾਂ ਨੇ 트럼ਪ ਨੂੰ ਦੱਸਿਆ ਕਿ ਸਬਸਿਡੀ ਵਾਲੇ ਚੌਲਾਂ ਦੀ ਭਾਰੀ ਦਰਾਮਦ ਬਾਜ਼ਾਰ ਨੂੰ ਪ੍ਰਭਾਵਿਤ ਕਰ ਰਹੀ ਹੈ ਜਿਸ ਨਾਲ ਘਰੇਲੂ ਫਸਲਾਂ ਦੀਆਂ ਕੀਮਤਾਂ ਘਟ ਰਹੀਆਂ ਨੇ 트럼ਪ ਨੇ ਜਵਾਬ ਦਿੱਤਾ ਕਿ ਧੋਖਾ ਤੜੀ ਅਤੇ ਇਸ ਨਾਲ ਨਮ ਟੈਰਿਫ ਲੱਗ ਸਕਦੇ ਨੇ 트럼ਪ ਨੇ ਕਿਹਾ ਕਿ ਉਹ ਯਕੀਨੀ ਤੌਰ ਤੇ ਸੰਯੁਕਤ ਰਾਜ ਅਮਰੀਕਾ ਵਿੱਚ ਭਾਰਤੀ ਚੌਲਾਂ ਦੀ ਡੰਪਿੰਗ ਨੂੰ ਹੱਲ ਕਰਨਗੇ 트럼ਪ ਨੇ ਸਿੱਧੇ ਤੌਰ ਤੇ ਕਿਸਾਨ ਪ੍ਰਤੀਨਿਧੀਆਂ ਨੂੰ ਪੁੱਛਿਆ ਕਿ ਅਗਲੇ ਟੈ ਜਣਾ ਚਾਹੀਦਾ ਕੈਨੇਡੀ ਰਾਈਸ ਮਿਲ ਦੇ ਸੀਓ ਮੈਰਿਲ ਕੈਨੇਡੀ ਨੇ ਜਵਾਬ ਦਿੱਤਾ ਭਾਰਤ THAILAND ਅਤੇ ਚੀਨ ਸਭ ਤੋਂ ਮਹੱਤਵਪੂਰਨ ਟੈਰਿਫ ਕਮ ਕਰ ਰਹੇ ਨੇ ਪਰ ਸਾਨੂੰ ਉਹਨਾਂ ਨੂੰ ਦੁੱਗਣਾ ਕਰਨ ਦੀ ਜ਼ਰੂਰਤ ਹੈ 트럼ਪ ਨੇ ਜਵਾਬ ਦਿੱਤਾ ਕਿ ਇਹ ਜ਼ਰੂਰ ਹੋਵੇਗਾ 트럼ਪ ਨੇ ਖਜ਼ਾਨਾ ਸਕੱਤਰ ਸਕਾਟ ਬੈਸੈਂਟ ਨੂੰ ਉਹਨਾਂ ਦੇਸ਼ਾਂ ਦੀ ਸੂਚੀ ਬਣਾਉਣ ਲਈ ਕਿਹਾ ਜਿਨ੍ਹਾਂ ਵਿਰੁੱਧ ਕਿਸਾਨਾਂ ਨੇ ਸ਼ਿਕਾਇਤ ਕੀਤੀ ਸੀ ਕੇਂਦਰ ਸਰਕਾਰ ਵੱਲੋਂ ਮਨਾਏ ਜਾਣ ਵਾਲੇ ਵੀਰਵਾਲਦੀਪਸ ਦੇ ਨਾਮ ਤੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇਤਰਾਜ਼ ਜਤਾਇਆ। ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੜ ਜੀ ਦੇ ਹੁਕਮਾਂ ਦੇ ਤਹਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਕੱਤਰ ਨੇ ਇਹ ਵਿਸ਼ੇਸ਼ ਪੱਤਰ ਦੇਸ਼ ਦੇ ਸਾਰੇ ਸਿੱਖ ਸੰਸਦ ਮੈਂਬਰਾਂ ਨੂੰ ਭੇਜਿਆ ਇਸ ਚ ਕਿਹਾ ਗਿਆ ਕਿ ਸਿੱਖ ਸਮਾਜ ਨੇ ਸਾਲ 2022 ਤੋਂ ਲਗਾਤਾਰ ਕੇਂਦਰ ਸਰਕਾਰ ਵੱਲੋਂ ਰੱਖੇ ਗਏ ਨਾਮ ਵੀਰਵਾਲਦੀਪਸ ਦੇ ਇਤਰਾਜ਼ ਜਤਾਇਆ। ਪੱਤਰ ਚ ਅੱਗੇ ਕਿਹਾ ਗਿਆ ਕਿ ਸੰਗਤ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਵੱਡੀ ਗਿਣਤੀ ਚ ਪੱਤਰ ਪਹੁੰਚੇ ਜਿਨ੍ਹਾਂ ਚ ਸਰਕਾਰ ਵੱਲੋਂ ਰੱਖੇਗੇ ਨਾਮ ਤੇ ਇਤਰਾਜ਼ ਜਤਾਇਆ ਗਿਆ ਸਿੱਖ ਪਾਵਨਾਵਾਂ ਨੂੰ ਧਿਆਨ ਚ ਰੱਖਦੇ ਹੋ ਇਸ ਦਿਪਸ ਦਾ ਨਾਮ ਸਾਹਿਬ ਜੱਦੇ ਸ਼ਹਾਦਤ ਦਿਪਸ ਰੱਖਿਆ ਜਾਵੇ ਇਹ ਪੱਤਰ ਲੋਕ ਸਭਾ ਤੇ ਰਾਜ ਸਭਾ ਦੇ ਕੁੱਲ 14 ਸਿੱਖ ਸੰਸਦ ਮੈਂਬਰਾਂ ਨੂੰ ਭੇਜਿਆ ਗਿਆ ਇਨ੍ਹਾਂ ਚ ਡਾਕਟਰ ਅਮਰ ਸਿੰਘ ਫਤੇਗੜ ਸਾਹਿਬ ਗੁਰਜੀਤ ਸਿੰਘ ਔਜਲਾ ਅੰਮ੍ਰਿਤਸਰ ਸੁਖਜਿੰਦਰ ਸਿੰਘ ਰੰਦਾਵਾ ਗੁਰਦਾਸਪੁਰ ਹਰਸਿਮਰਤ ਕੌਰ ਬਾਦਲ ਬਠਿੰਡਾ ਮਲਵਿੰਦਰ ਸਿੰਘ ਕੰਗਸ਼ੀਰ ਅਨੰਦਪੁਰ ਸਾਹਿਬ ਹਰਪਜਨ ਸਿੰਘ ਰਾਜ ਸਭਾ ਮੈਂਬਰ ਹਰ ਪੂਰੇ ਕੇਂਦਰੀ ਮੰਤਰੀ ਸਮੇਤ ਹੋਰ ਸਿਕ ਸੰਸਦ ਮੈਂਬਰਾਂ ਨੂੰ ਭੇਜੇਗੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੰਜ ਨੇ ਸਾਰੇ ਹੀ ਸਿਕ ਸੰਸਦ ਮੈਂਬਰਾਂ ਨੂੰ ਅਪੀਲ ਕੀਤੀ ਹੈ ਕਿ ਸੰਸਦ ਚ ਇਸ ਮੁੱਦੇ ਨੂੰ ਮਜ਼ਬੂਤੀ ਨਾਲ ਚੁੱਕਣ ਕੇਂਦਰ ਸਰਕਾਰ ਤੇ ਦਬਾਅ ਬਣਾ ਕੇ ਇਸ ਦੀਪਸ ਨੂੰ ਸਾਹਿਬਜ਼ਾਦੇ ਸ਼ਹਾਦਤ ਦੀਪਸ ਦੇ ਰੂਪ ਚ ਕੋਸ਼ਿਸ਼ ਕੀਤਾ ਜਾਵੇ ਪੂਰੇ ਇੱਕ ਹਫਤੇ ਤੱਕ ਫਲਾਈਟਾਂ ਦੇ ਰੱਦ ਹੋਣ ਤੋਂ ਬਾਅਦ ਇੰਡੀਗੋ ਦੀਆਂ ਉਡਾਣਾਂ ਹੌਲੀ-ਹੌਲੀ ਪਟੜੀ ਤੇ ਪਰਤ ਰਹੀਆਂ ਨੇ ਇੰਡੀਗੋ 에ਅਰਲਾਈਨਸ ਦੇ ਯਾਤਰੀ ਜਹਾਜ਼ ਅਸਮਾਨ ਵਿੱਚ ਉਡਾਣ ਭਰ ਰਹੇ ਨੇ ਹਾਲਾਂਕਿ ਇੰਡੀਗੋ ਨੇ ਲਗਾਤਾਰ 8ਵੇਂ ਦਿਨ ਵੀ 100 ਤੋਂ ਵੱਧ ਫਲਾਈਟਾਂ ਰੱਦ ਕਰਨ ਦਾ ਐਲਾਨ ਕੀਤਾ ਇੰਡੀਗੋ ਦੀ ਵੈਬਸਾਈਟ ਤੇ ਮੌਜੂਦ ਜਾਣਕਾਰੀ ਅਨੁਸਾਰ ਅੱਜ 9 ਦਸੰਬਰ ਇੰਡੀਗੋ ਦੀਆਂ 100 ਤੋਂ ਵੱਧ ਫਲਾਈਟਾਂ ਰੱਦ ਕੀਤੀਆਂ ਗਈਆਂ ਇਨ੍ਹਾਂ ਵਿੱਚ ਚੇਨਈ ਬੈਂਗਲੁਰੂ ਅਤੇ ਤਿਰਵੰਤਮਪੁਰਮ ਵਰਗੇ ਹਵਾਈ ਅੱਡਿਆਂ ਦੇ ਨਾਮ ਸ਼ਾਮਿਲ ਨੇ ਉੱਥੇ ਇੰਡੀਗੋ ਦੀ ਲਾਪਰਵਾਹੀ ਤੋਂ ਬਾਅਦ ਸਰਕਾਰ ਵੀ ਐਕਸ਼ਨ 모ਡ ਉਹਨੇ 4500 ਤੋਂ ਵੱਧ ਫਲਾਈਟਾਂ ਰੱਦ ਕੀਤੀਆਂ ਸਨ ਸਰਕਾਰ ਦਾ ਕਹਿਣਾ ਹੈ ਕਿ ਹੁਣ ਉਹ ਇੰਡੀਗੋ ਦੀਆਂ ਫਲਾਈਟਾਂ ਵਿੱਚ ਕਟੌਤੀ ਕਰਕੇ ਕੁਝ ਸਲਾਟ ਦੂਜੀਆਂ 에ਅਰਲਾਈਨਸ ਨੂੰ ਵੀ ਦਿੱਤੇ ਜਾਣਗੇ ਐਸਨ ਸਾਡੇ ਲੋਕਦਿਆਂ ਖਬਰਾਂ ਹੁਣ ਮੈਨੂੰ ਦੇ ਇਜਾਜ਼ਤ ਧੰਨਵਾਦ ਸਤਿ ਸ਼ਕਾਰ